ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਦਾਸ ਵੱਲੋਂ, ਗੁਰਦੁਆਰਾ ਅਜੀਤ ਸਰ ਸਾਹਿਬ ਰਤੀਆ ਸਹਿਰ ਵਿਖੇ, ਜੋ ਕਿ ਫਤਿਹਾਬਾਦ ਰੋਡ ਦੇ ਉੱਪਰ ਬਣਿਆ ਹੋਇਆ ਹੈ, ਸੋ ਬੜੀ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਹੈ। ਇਹ ਸ਼ਹੀਦਾਂ ਸਿੰਘਾਂ ਦੇ ਨਾਮ ਤੇ ਬਣਿਆ ਹੋਇਆ ਹੈ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਇਹ ਇਲਾਕੇ ਦੀਆਂ ਸੰਗਤਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਬਣਿਆ ਹੋਇਆ ਹੈ। ਸੋ ਐਸੀ ਗੁਰੂ ਮਹਾਰਾਜ ਜੀਆਂ ਦੀ ਖੇਡ ਹੈ, ਇੱਥੇ ਦੂਰ ਦਰਾਡਿਆਂ ਤੋਂ ਆ ਕੇ ਸੰਗਤਾਂ ਹਾਜ਼ਰੀ ਭਰਦੀਆਂ ਨੇ। ਜੋ ਮੈਂ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ, ਉਹ ਬੇਨਤੀ ਇਹ ਹੈ ਕਿ ਹਰ ਬੁੱਧਵਾਰ ਸ਼ਾਮ ਨੂੰ 4 ਵਜੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਹਨ, ਜਿਹਦੇ ਵਿੱਚ ਇਲਾਕੇ ਦੀਆਂ ਸੰਗਤਾਂ ਹਾਜ਼ਰੀ ਭਰਦੀਆਂ ਨੇ ਤੇ ਸਮੂਹ ਸੰਗਤਾਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲ ਕਰਦੀਆਂ ਹਨ। 4 ਵਜੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋ ਜਾਂਦੇ ਆ ਤੇ ਨਾਲ ਹੀ ਮੰਨ ਕੇ ਚੱਲੋ ਤਕਰੀਬਨ 5:30 6 ਦੇ ਕਰੀਬ ਅਰਦਾਸ ਬੇਨਤੀ ਹੁੰਦੀ ਹੈ। ਚੌਪਈ ਸਾਹਿਬ ਦੇ ਜਾਪ ਵੀ ਨਾਲ ਕੀਤੇ ਜਾਂਦੇ ਨੇ। ਗੁਰਬਾਣੀ ਦੇ ਜਾਪ ਸਮੂਹ ਸੰਗਤ ਰਲ ਕੇ ਕਰਦੀ ਹੈ। ਸੋ ਇਸ ਕਰਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਹਰ ਬੁੱਧਵਾਰ, ਜਿਵੇਂ ਅੱਜ ਵੀ ਦਿਨ ਬੁੱਧਵਾਰ ਹੈ, ਸ਼ਾਮ ਨੂੰ 4 ਵਜੇ ਬਾਣੀ ਦੇ ਜਾਪ ਹੋਣੇ ਨੇ, ਸੰਗਤਾਂ ਆਉਣੀਆਂ ਨੇ। ਤੇ ਬੇਨਤੀ ਮੈਂ ਇਹੀ ਕਰਨੀ ਚਾਹੁੰਦਾ ਕਿ ਅੱਜ ਸਮੂਹ ਸੰਗਤਾਂ ਵੱਧ ਤੋਂ ਵੱਧ ਹਾਜ਼ਰੀ ਭਰਿਓ ਔਰ ਹਰ ਬੁੱਧਵਾਰ ਸਮੂਹ ਸੰਗਤਾਂ ਹਾਜ਼ਰੀ ਲਵਾਇਆ ਕਰੋ। ਇੱਥੇ ਜਿਹੜੀਆਂ ਵੀ ਸੰਗਤਾਂ ਆਉਂਦੀਆਂ, ਜੋ ਵੀ ਉਹਨਾਂ ਦੀਆਂ ਜੋ ਭਾਵਨਾ ਹੁੰਦੀਆਂ, ਗੁਰੂ ਹਰ ਕਿਤੇ ਪ੍ਰਕਾਸ਼ ਹੁੰਦਾ, ਭਾਵਨਾ ਤੇ ਉੱਥੇ ਪੂਰੀਆਂ ਹੋ ਜਾਂਦੀਆਂ, ਪਰ ਕਈ ਵਾਰਾਂ ਕਿਸੇ ਜਗ੍ਹਾ ਦਾ ਵੀ ਪ੍ਰਤਾਪ ਹੁੰਦਾ, ਕਿਉਂਕਿ ਗੁਰਬਾਣੀ ਵਿੱਚ ਲਿਖਿਆ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ, ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸੋ ਇਸ ਪ੍ਰਕਾਰ ਗੁਰਬਾਣੀ ਦੇ ਮੁਤਾਬਕ ਕਈ ਵਾਰਾਂ ਕੋਈ ਜਗ੍ਹਾ ਦਾ ਵੀ ਪ੍ਰਤਾਪ ਬਣ ਜਾਂਦਾ, ਜਿੱਥੇ ਰੱਬ ਦੇ ਪਿਆਰੇ ਗੁਰਬਾਣੀ ਦੇ ਜਾਪ ਕਰਦੇ ਆ, ਸਿਮਰਨ ਕਰਦੇ ਆ।
ਉਹ ਜਗ੍ਹਾ ਤੇ ਵੀ ਗੁਰੂ ਪਾਤਸ਼ਾਹ ਆਪ ਵਰਤਦੇ ਆ, ਚੜ੍ਹਦੀ ਕਲਾ ਹੁੰਦੀ ਹੈ। ਸੋ ਇਸ ਪ੍ਰਕਾਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀਆਂ ਜੋ ਭਾਵਨਾ ਨੇ, ਕਿਸੇ ਨੂੰ ਕੋਈ ਸਰੀਰਕ ਤੌਰ ਤੇ ਦੁੱਖ ਹੁੰਦਾ ਹੈ, ਕਿਸੇ ਨੂੰ ਕੋਈ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੁੰਦੀ ਹੈ, ਜਾਂ ਘਰ ਵਿੱਚ ਕੋਈ ਗਰੀਬੀ ਦੀ ਜਾਂ ਕੋਈ ਵਸਤੂ ਦੀ ਪ੍ਰੋਬਲਮ ਹੁੰਦੀ ਹੈ, ਹਰ ਪ੍ਰਕਾਰ ਸੰਸਾਰ ਅੰਦਰ ਕੋਈ ਨਾ ਕੋਈ ਦੁੱਖ ਤਕਲੀਫ ਆ ਜਾਂਦੀ ਹੈ। ਸੋ ਉਹਨਾਂ ਦੀ ਪੂਰਤੀ ਕਰਨ ਵਾਸਤੇ ਜੋ ਕਿ ਇੱਥੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਗੁਰਮਤਿ ਦੇ ਅਨੁਸਾਰ, ਗੁਰਬਾਣੀ ਦੇ ਜਾਪ ਕਰਕੇ ਅਰਦਾਸ ਬੇਨਤੀ ਹੈ। ਅਰਦਾਸ ਬੇਨਤੀ ਕਰਕੇ ਗੁਰੂ ਪਾਤਸ਼ਾਹ ਦੀ ਚਰਨਾਂ ਦੇ ਵਿੱਚ ਤੇ ਸਮੂਹ ਸੰਗਤ ਦੇ ਦੁੱਖੜੇ ਗੁਰੂ ਨੂੰ ਸੁਣਾਏ ਜਾਂਦੇ ਆ। ਗੁਰੂ ਪਾਤਸ਼ਾਹ ਫਿਰ ਉਹਨਾਂ ਤੇ ਕਿਰਪਾ ਵੀ ਕਰਦੇ ਆ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਹਾ ਵੀ ਹੈ ਕਿ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ, ਦੁਖ ਲੱਗੈ ਨਾ ਭਾਈ ਦੇ ਮਹਾਂਵਾਕ ਅਨੁਸਾਰ। ਇੱਥੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰਮਤਿ ਦੇ ਅਨੁਸਾਰ ਹੀ ਅਰਦਾਸਾਂ ਬੇਨਤੀਆਂ ਕਰਕੇ ਸੰਗਤਾਂ ਦੇ ਦੁੱਖੜੇ ਗੁਰੂ ਨੂੰ ਸੁਣਾਏ ਜਾਂਦੇ ਆ ਤੇ ਗੁਰੂ ਪਾਤਸ਼ਾਹ ਫਿਰ ਸੁਣ ਕੇ ਜਿਨ੍ਹਾਂ ਦੀਆਂ ਸਰਧਾ ਹੁੰਦੀਆਂ, ਜਿਨ੍ਹਾਂ ਦੀਆਂ ਭਾਵਨਾ ਬਣੀਆਂ ਹੁੰਦੀਆਂ, ਜਿਨ੍ਹਾਂ ਦੇ ਅੰਦਰ ਗੁਰੂ ਪ੍ਰਤੀ ਪਿਆਰ ਵਿਸ਼ਵਾਸ ਬਣਿਆ ਹੁੰਦਾ ਤੇ ਸਤਿਗੁਰੂ ਉਹਨਾਂ ਦੀਆਂ ਫਿਰ ਝੋਲੀਆਂ ਵੀ ਭਰਦੇ ਆ। ਸੋ ਇਸ ਕਰਕੇ ਜਿਵੇਂ ਹੁਣ ਇਸੇ ਨਾਲ ਹੀ ਸਰੋਵਰ ਸਾਹਿਬ ਹੈ, ਕਈ ਵਾਰਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਸਰੀਰਕ ਤੌਰ ਤੇ ਜਿਵੇਂ ਚਮੜੀ ਦੇ ਰੋਗ ਹੁੰਦੇ ਨੇ, ਜਾਂ ਮੰਨ ਕੇ ਚਲੋ ਕਈ ਵਾਰਾਂ ਕੋਈ ਸਰੀਰਕ ਤੌਰ ਤੇ ਕੋਈ ਬਿਮਾਰੀ ਲੱਗੀ ਹੁੰਦੀ ਹੈ, ਸੰਗਤਾਂ ਦੂਰ ਦੁਰਾਡਿਆਂ ਤੋਂ ਆ ਕੇ, ਬਾਹਰੋਂ ਵੀ ਸੰਗਤਾਂ ਆ ਕੇ ਇੱਥੇ ਇਸ਼ਨਾਨ ਕਰਦੀਆਂ ਨੇ ਤੇ ਗੁਰੂ ਪਾਤਸ਼ਾਹ ਉਹਨਾਂ ਤੇ ਬੜੀ ਕਿਰਪਾ ਕਰਦੇ ਆ ਕਿ ਉਹਨਾਂ ਦੇ ਦੁੱਖ ਤਕਲੀਫ ਕਸ਼ਟ ਰੋਗ ਦੂਰ ਹੁੰਦੇ ਆ। ਬੜੀਆਂ ਸੰਗਤਾਂ ਨੇ ਇੱਥੇ ਜਾਣੀ ਕਿ ਆ ਕੇ ਦੱਸਦੇ ਆ ਕਿ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀਆਂ ਭਾਵਨਾ ਪੂਰੀਆਂ ਹੋਈਆਂ। ਸੋ ਇਹ ਕਰਕੇ ਸੰਗਤਾਂ ਨੂੰ ਬੇਨਤੀ ਹੈ, ਜਿਵੇਂ ਹਰ ਮੱਸਿਆ ਤੇ ਸਮਾਗਮ ਹੁੰਦੇ ਨੇ, ਸ੍ਰੀ ਅਖੰਡ ਪਾਠ ਸਾਹਿਬ 2 ਦਿਨ ਪਹਿਲਾਂ ਪ੍ਰਕਾਸ਼ ਹੋ ਜਾਂਦੇ ਨੇ, ਮੱਸਿਆ ਵਾਲੇ ਦਿਨ ਭੋਗ ਪੈ ਕੇ ਤਕਰੀਬਨ 11 ਦੇ ਕਰੀਬ ਅਰਦਾਸ ਬੇਨਤੀ, 10:30 11 ਦੇ ਕਰੀਬ ਅਰਦਾਸ ਬੇਨਤੀ ਹੋ ਜਾਂਦੀ ਹੈ ਤੇ ਦੂਰੋਂ ਦੁਰਾਡਿਆਂ ਤੋਂ ਸੰਗਤਾਂ ਆ ਕੇ ਬਾਣੀ ਦੇ ਜਾਪ, ਕੋਈ ਸਹਿਜ ਪਾਠ ਕਰਵਾਉਂਦਾ ਹੈ, ਕੋਈ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਂਦੇ ਆ। ਜਿਹਦੀਆਂ ਜੋ ਵੀ ਭਾਵਨਾ, ਜੋ ਵੀ ਸਰਧਾ ਹੈਗੀ, ਉਹ ਹੁੰਦੇ ਇਕੱਲੇ ਗੁਰਬਾਣੀ ਦੇ ਜਾਪ ਹੀ ਨੇ। ਕਈ ਵਾਰਾਂ ਮਨਾਂ ਦੇ ਵਿੱਚ ਇਦਾਂ ਵੀ ਉੱਠ ਖੜਦਾ, ਮੁਕਾਬਲਾ ਉੱਠ ਖੜਦਾ ਵੀ ਪਤਾ ਨਹੀਂ ਕੀ ਹੁੰਦਾ ਹੋਣਾ ਉੱਥੇ। ਨਹੀਂ ਭਾਈ, ਗੁਰਬਾਣੀ ਦੇ ਜਾਪ ਹੀ ਇਕੱਲੇ ਹੁੰਦੇ ਨੇ। ਸੰਗਤਾਂ ਨੂੰ ਕਿਹਾ ਜਾਂਦਾ ਕਿ ਗੁਰਬਾਣੀ ਦੇ ਜਾਪ ਕਰਵਾਓ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਲਓ ਜਿਹਨੇ ਕਰਵਾਉਣੇ ਆ, ਜਾਂ ਸ੍ਰੀ ਸਾਹਿਬ ਪਾਠ ਦੇ ਜੋ ਕਿ ਜਾਪ ਹੁੰਦੇ ਆ। ਕੋਸ਼ਿਸ਼ ਇਹ ਵੀ ਕਹੀ ਜਾਂਦੀ ਹੈ, ਹੱਥ ਬੰਨ੍ਹ ਕੇ ਬੇਨਤੀਆਂ ਵੀ ਇਹੀ ਕਰੀਆਂ ਜਾਂਦੀਆਂ ਕਿ ਭਾਈ ਤੁਸੀਂ ਬੈਠ ਕੇ ਗੁਰਬਾਣੀ ਦੇ ਜਾਪ ਸੁਣੋ ਵੀ, ਕਿਉਂਕਿ ਗੁਰਬਾਣੀ ਵਿੱਚ ਲਿਖਿਆ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਤੋ ਇਸ ਕਰਕੇ ਗੁਰਬਾਣੀ ਦੇ ਆਧਾਰਿਤ ਜੋ ਗੁਰਬਾਣੀ ਸ਼ਬਦ ਹੁਕਮ ਕਰਦੇ ਆ, ਗੁਰੂ ਪਾਤਸ਼ਾਹ ਹੁਕਮ ਕਰਦੇ ਆ, ਉਸੇ ਤਰ੍ਹਾਂ ਸੰਗਤ ਨੂੰ ਇਹ ਵੀ ਪ੍ਰੇਰਿਤ ਕੀਤਾ ਜਾਂਦਾ ਕਿ ਭਾਈ ਗੁਰਬਾਣੀ ਨੂੰ ਸੁਣੋ। ਔਰ ਇੱਕ ਖਾਸ ਬਾਤ ਇਹ ਵੀ ਹੈ ਕਿ ਇੱਥੇ ਬੱਚਿਆਂ ਨੂੰ ਗੁਰਬਾਣੀ ਵਿੱਦਿਆ ਵੀ ਦਿੱਤੀ ਜਾਂਦੀ ਹੈ, ਗੁਰਬਾਣੀ ਸੰਥਿਆ, ਗੁਰਬਾਣੀ ਕਥਾ ਸੰਥਿਆ ਔਰ ਸਾਜ਼ਾਂ ਦੀ ਵੀ ਸਿਖਲਾਈ ਦਿੱਤੀ ਜਾਂਦੀ ਹੈ, ਮਤਲਬ ਢੋਲਕ, ਚੁਮਟਾ, ਹਾਰਮੋਨੀਅਮ, ਜਿੰਨਾ ਵੀ ਜੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਤੇ ਸੰਗਤਾਂ ਔਰ ਬੱਚੇ ਜੋ ਆ ਕੇ ਸਿੱਖਦੇ ਨੇ, ਛੋਟੇ ਛੋਟੇ ਬੱਚੇ ਵਿਦਵਾਨ ਬਣ ਕੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਤੋਂ ਜਾ ਕੇ ਇਲਾਕੇ ਦੀਆਂ ਸੇਵਾਵਾਂ ਨਿਭਾਉਂਦੇ ਆ। ਤੇ ਇਲਾਕੇ ਦੇ ਬੱਚੇ ਆ ਕੇ ਗੁਰਬਾਣੀ ਦੀ ਜਿਹੜੇ ਜਾਪ ਸਿੱਖਦੇ ਆ, ਗੁਰਬਾਣੀ ਦੇ ਜਾਪ ਸੰਥਿਆ ਕਰਦੇ ਆ। ਤੋ ਇਹ ਕਰਕੇ ਜਿਹੜੇ ਬੱਚਿਆਂ ਨੇ ਜਾਂ ਜਿਸ ਵੀ ਸਰੀਰ ਨੇ, ਇੱਥੇ ਕੋਈ ਬੱਚੇ ਜਾਂ ਕੋਈ ਵੱਡੇ ਦੀ ਗੱਲ ਨਹੀਂ ਹੁੰਦੀ, ਇੱਥੇ ਤੇ ਗੁਰੂ ਨਾਲ ਗੁਰਬਾਣੀ ਪੜ੍ਹਨੀ ਤੇ ਗੁਰਬਾਣੀ ਸੁਣਨ ਦੀ ਗੱਲ ਹੁੰਦੀ ਹੈ ਕਿ ਮੈਂ ਆਪਣੇ ਗੁਰੂ ਨੂੰ ਪਿਆਰ ਕਰਦਾ ਤੇ ਮੈਂ ਆਪਣੇ ਗੁਰੂ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ, ਗੁਰਬਾਣੀ ਨੂੰ ਸਿੱਖਣਾ ਔਰ ਗੁਰੂ ਦੇ ਨਾਲ ਗੱਲ ਕਰਨੀ ਚਾਹੁੰਦਾ। ਉਹ ਜਿਹਦੇ ਅੰਦਰ ਪਿਆਰ ਦੀ ਝਣਕ ਜਾਗਦੀ ਹੈ, ਉਹਦੇ ਉਮਰ ਨਾਲ ਕੋਈ ਇਹਦਾ ਮਤਲਬ ਨਹੀਂ ਹੁੰਦਾ। ਮੈਂ ਹਮੇਸ਼ਾ ਹਰ ਇੱਕ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਗੁਰਬਾਣੀ ਦਾ ਜਾਪ, ਸ੍ਰੀ ਸਾਹਿਬ ਪਾਠ ਜ਼ਰੂਰ ਕਰਨਾ ਚਾਹੀਦਾ। ਜੇ ਕਈ ਵਾਰਾਂ ਮੰਨ ਲਓ ਵੀ ਗੁਰਬਾਣੀ ਦਾ ਜਾਪ ਕਰਨਾ ਨਹੀਂ ਨਾ ਆਉਂਦਾ, ਤੇ ਇੱਕ ਵਾਰੀ ਸੁਣਨਾ ਜ਼ਰੂਰ ਚਾਹੀਦਾ। ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਇਹ ਤੇ ਕਹਿ ਸਕਦੇ ਹਾਂ ਕਿ ਮੈਂ ਜਿਹੜਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਿੱਖ ਹਾਂ, ਤੇ ਮੈਂ ਆਪਣੇ ਗੁਰੂ ਦੀ ਗੁਰਬਾਣੀ ਨੂੰ ਇੱਕ ਵਾਰੀ ਜ਼ਿੰਦਗੀ 'ਚ ਪੂਰਾ ਸੁਣਿਆ ਵੀ ਹੈ, ਪੂਰਾ ਪੜ੍ਹਿਆ ਵੀ ਹੈ, ਕਿਉਂਕਿ ਗੁਰਬਾਣੀ ਦੇ ਗਿਆਨ ਨੇ ਸਾਡੀ ਜ਼ਿੰਦਗੀ ਨੂੰ ਆਧਾਰ ਦੇਣਾ, ਆਸਰਾ ਦੇਣਾ। ਇਸ ਕਰਕੇ ਜ਼ਿੰਦਗੀ ਜਿਉਣ ਦਾ ਵੀ ਢੰਗ ਤਰੀਕਾ ਇੱਥੋਂ ਹੀ ਸਿੱਖਣਾ ਅਸੀਂ। ਤੇ ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਭਾਈ, ਹਰ ਮੱਸਿਆ ਦੇ ਉੱਪਰ ਜੋ ਕਿ ਸਮਾਗਮ ਹੁੰਦੇ ਆ, ਹਾਜ਼ਰੀ ਭਰਿਆ ਕਰੋ ਤੇ ਨਾਲ ਗੁਰੂ ਕੇ ਲੰਗਰਾਂ ਵਾਸਤੇ ਸੰਗਤਾਂ ਸੇਵਾਵਾਂ ਕਰਦੀਆਂ ਤੇ ਗੁਰੂ ਕੇ ਲੰਗਰ ਸੰਗਤਾਂ ਭੈਣਾਂ ਆ ਕੇ ਆਪ ਹੀ ਤਿਆਰ ਕਰਦੀਆਂ, ਵੀਰ ਆ ਕੇ ਆਪ ਹੀ ਸੇਵਾਵਾਂ ਨਿਭਾਉਂਦੇ ਆ। ਇਸ ਕਰਕੇ ਇਲਾਕੇ ਦੀਆਂ ਸੰਗਤਾਂ ਨੂੰ ਜਿਹੜੇ ਹਜੇ ਤੱਕ ਨਹੀਂ ਵੀ ਆ ਸਕੇ, ਤਕਰੀਬਨ ਸਾਰੀਆਂ ਸੰਗਤਾਂ ਆਉਂਦੀਆਂ ਹੀ ਨੇ, ਪਰ ਮੈਂ ਬੇਨਤੀ ਇਸ ਕਰਕੇ ਕਰ ਰਿਹਾ ਕਿ ਜਿਹੜੇ ਹਜੇ ਵੀ ਵਾਂਝੇ ਤੁਰੇ ਫਿਰਦੇ ਆ ਵੀ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਮੂਹ ਸੰਗਤ ਵੱਧ ਤੋਂ ਵੱਧ ਹਾਜ਼ਰੀ ਭਰਿਆ ਕਰੋ, ਵੱਧ ਤੋਂ ਵੱਧ ਗੁਰਬਾਣੀ ਦੇ ਜਾਪ ਆ ਕੇ ਸੁਣੋ ਤੇ ਕਰੋ, ਤਾਂ ਜੋ ਸਾਡਾ ਜੀਵਨ ਸਫਲ ਹੋ ਸਕੇ। ਬੇਨਤੀਆਂ ਨੂੰ ਪ੍ਰਵਾਨ ਕਰਿਓ ਭਾਈ ਸਾਰੀਆਂ ਸੰਗਤਾਂ।
ਬੇਨਤੀ ਅੱਜ ਦੀ ਜਿਹੜੀ ਜਰੂਰੀ ਬੇਨਤੀ ਮੈਂ ਇਸ ਕਰਕੇ ਕੀਤੀ ਹੈ ਕਿ ਅੱਜ ਦਿਨ ਬੁੱਧਵਾਰ ਹੈ, ਸ਼ਾਮ ਨੂੰ 4 ਵਜੇ ਜਿਹੜਾ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਣਗੇ। ਉਸ ਤੋਂ ਬਾਅਦ ਗੁਰਬਾਣੀ ਦੇ ਜਾਪ ਕਰਦੇ ਆ ਤਕਰੀਬਨ 5:30, 5:45 ਦੇ ਕਰੀਬ, 6 ਦੇ ਕਰੀਬ ਸਮਾਪਤੀ ਸਾਰੀ ਹੋ ਜਾਂਦੀ ਹੈ, ਕਿਉਂਕਿ ਗੁਰਬਾਣੀ ਸੁਖਮਨੀ ਸਾਹਿਬ ਤੋਂ ਬਾਅਦ ਚੌਪਈ ਸਾਹਿਬ ਦੇ ਵੀ ਪਾਠ ਹੁੰਦੇ ਨੇ ਔਰ ਸ਼ਬਦ ਗਾਇਨ ਵੀ ਹੁੰਦੇ ਨੇ, ਕੋਈ ਗੁਰੂ ਦੀ ਵਿਚਾਰਧਾਰਾ ਵੀ ਹੁੰਦੀ ਹੈ, ਮਰਜ਼ਾਦਾ ਦੇ ਪਰਥਾਏ ਵੀ ਆਪਾਂ ਸਾਰੇ ਰਲ ਕੇ ਵਿਚਾਰਾ ਕਰਦੇ ਹਾਂ। ਸੰਗਤਾਂ ਆ ਕੇ ਇਲਾਕੇ ਦੀਆਂ ਜਦੋਂ ਹਾਜ਼ਰੀ ਭਰਦੀਆਂ, ਖੁੱਲ੍ਹ ਕੇ ਵਿਚਾਰਾ ਵੀ ਹੁੰਦੀਆਂ। ਸੋ ਇਸ ਕਰਕੇ ਸਮੂਹ ਸੰਗਤ ਬੇਨਤੀਆਂ ਨੂੰ ਪ੍ਰਵਾਨ ਕਰਿਓ, ਵੱਧ ਚੜ੍ਹ ਕੇ ਹਾਜ਼ਰੀ ਭਰਿਓ। ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।